ਜੰਡਿਆਲਾ ਗੁਰੂ ਪੁਲਿਸ ਵੱਲੋਂ ਬੀਤੇ ਦਿਨੀ ਇੱਕ ਗੋਦਾਮ ਵਿੱਚੋਂ ਅਠਾਰਾਂ ਸੌ ਤੋੜਾ ਕਣਕ ਅਣਪਛਾਤੇ ਵਿਅਕਤੀਆਂ ਵੱਲੋਂ ਚੋਰੀ ਕਰਨ ਦੇ ਦੋਸ਼ ਵਿੱਚ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰਕੇ ਉਸ ਦੇ ਕੋਲੋਂ ਪੰਜ ਸੌ ਅਠਤਾਲੀ ਤੋੜੇ ਕਣਕ ਬਰਾਮਦ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਐਸਐਚਓ ਜੰਡਿਆਲਾ ਗੁਰੂ ਦੇ ਕਪਿਲ ਕੌਸ਼ਲ ਨੇ ਕਿਹਾ।
ਗੋਦਾਮ ਦੇ ਵਿੱਚੋਂ ਕੋਈ ਅਠਾਰਾਂ ਸੌ ਦੇ ਕਰੀਬ ਪਿਸਟਲ ਦੀ ਨੋਕ ਤੇ ਬੰਦਿਆਂ ਨੂੰ ਬੰਦੀ ਬਣਾ ਕੇ ਅਠਾਰਾਂ ਉੱਨੀ ਜਾਣੇ ਦੋ ਟਰੱਕ ਭਰ ਕੇ ਤੀਹ ਤੀਹ ਕਿਲੋ ਦੀ ਪੈਕਿੰਗ ਦੇ ਤੋੜੇ ਲੈ ਗਏ ਸੀ। ਉਸ ਸੰਬੰਧੀ ਮੁਕੱਦਮਾ ਨੰਬਰ ਇੱਕ ਸੌ ਚਾਰ ਤਿੰਨ ਸੌ ਪਚਾਨਵੇਂ ਆਈ ਪੀ ਸੀ ਦੇ ਵਿੱਚ ਦਰਜ ਰਜਿਸਟਰ ਕੀਤਾ ਤੇ ਬੜੀ ਡੂੰਘਿਆਈ ਨਾਲ ਇਹਦੀ ਜਾਂਚ ਕਰਦੇ ਹੋਏ ਅਸੀਂ ਧਰਮਕੋਟ ਤੋਂ ਹਰਦੀਪ ਸਿੰਘ ਨੂੰ ਗ੍ਰਿਫਤਾਰ ਕੀਤਾ। ਉਸ ਪਾਸੋਂ ਸਾਨੂੰ ਪੰਜ ਸੌ ਕੁਝ ਤੋੜੇ ਬਰਾਮਦ ਹੋ ਗਏ। ਇਹ ਜਿਹੜਾ ਹਰਦੀਪ ਸਿੰਘ ਆ, ਇਹ ਗੈਂਗ ਦਾ ਸਰਗਨਾ ਵਾ, ਇਹ ਡਿਪੂ ਹੋਲਡਰ ਆ ਉੱਥੋਂ ਦਾ ਔਰ ਇਹਦਾ ਉੱਥੇ ਇੱਕ ਪੈਟਰੋਲ ਪੰਪ ਵੀ ਹੈਗਾ। ਕਾਫੀ ਮੋਟੀ ਅਸਾਮੀ ਹੈ, ਪੈਲੀ ਵੀ ਚਾਰ ਹੈਗੀਆਂ ਜੀ ਇਹਦੀਆਂ। ਇਹ ਕੀ ਕਰਦਾ ਸੀ ਵੀ ਜਦੋਂ ਇੱਥੋਂ ਲੁੱਟ ਖਸੁੱਟ ਦੇ ਜਿਹੜੀ ਕਣਕ ਸੀ ਉਹ ਲੈ ਕੇ ਤੇ ਇਹ ਉਹਨੂੰ ਖੁਰਦ-ਬੁਰਦ ਕਰਦਾ ਸੀ, ਵੇਚ ਦਿੰਦਾ ਸੀ ਛੋਟੇ ਦੁਕਾਨਦਾਰਾਂ ਨੂੰ ਜਾਂ ਆੜ੍ਹਤੀਆਂ ਨੂੰ, ਜਿੱਦਾਂ ਹੁਣ ਸੀਜ਼ਨ ਚੱਲਣਾ ਸੀ। ਇਹਨੂੰ ਅਸੀਂ ਇਸ ਮੁਕੱਦਮੇ ਦੇ ਵਿੱਚ ਗ੍ਰਿਫਤਾਰ ਕਰਕੇ ਬਾਕੀ ਦੋ ਦੋਸ਼ੀਆਂ ਨੂੰ ਵੀ ਨਾਮਜ਼ਦ ਕੀਤਾ ਵਾ। ਇੱਕ ਇਹਦੇ ਨਾਲ ਗੁਰਲਾਲ ਸਿੰਘ ਆ, ਇੱਕ ਬਬਲਾ, ਹੋਰ ਵੀ ਜਿਹੜੇ ਦੋਸ਼ੀ ਨੇ ਉਹ ਇਹਦੀ ਪੁੱਛਗਿੱਛ ਸਾਹਮਣੇ ਆਏ ਆ। ਉਹਨਾਂ ਨੂੰ ਗ੍ਰਿਫਤਾਰ ਕਰਕੇ ਜਲਦੀ ਤੋਂ ਜਲਦੀ ਤਫਤੀਸ਼ ਨੂੰ ਮੁਕੰਮਲ ਕੀਤਾ ਜਾਵੇਗਾ। ਅੱਜ ਇਹਨੂੰ ਅਸੀਂ ਅਦਾਲਤ 'ਚ ਪੇਸ਼ ਕੀਤਾ ਤੇ ਤਿੰਨ ਦਿਨ ਦਾ ਇਹਦਾ ਪੁਲਿਸ ਰਿਮਾਂਡ ਮਿਲਿਆ ਵਾ। ਇਸ ਤੋਂ ਬਾਅਦ ਹੋਰ ਵੀ ਸਾਡੇ ਮੁਕੱਦਮੇ ਹੈਗੇ ਆ ਤੇ ਸਾਨੂੰ ਇਹਦੇ ਕੋਲ ਹੋਰ ਵੀ ਆਸ ਆ ਵੀ ਰਿਕਵਰੀ ਹੋਏਗੀ ਕਣਕ ਦੀ। ਤੇ ਬਾਕੀ ਮੁਕੱਦਮਿਆਂ ਦੇ ਵਿੱਚ ਵੀ ਕੁਝ ਤੇ ਇਹ ਮੰਨਿਆ ਵੀ ਆ ਵੀ ਅਸੀਂ ਇੱਥੇ ਇੱਥੇ ਇਹ ਗੱਲਾਂ ਜਿਹੜੇ ਪਹਿਲੇ ਵੀ ਟਰੱਕ ਜਿਹੜੇ ਬੰਦੀ ਬਣਾ ਕੇ ਅਸੀਂ ਗੋਦਾਮਾਂ ਵਾਲਿਆਂ ਨੂੰ ਕੀਤਾ ਵਾ। ਤੇ ਮੇਰਾ ਖਿਆਲ ਆ ਵੀ ਪੂਰੇ ਪੰਜਾਬ ਦੇ ਵਿੱਚ ਇਹੋ ਜਿਹੇ ਕਾਫੀ ਮੁਕੱਦਮੇ ਆ ਤੇ ਇਹ ਪੂਰੇ ਪੰਜਾਬ ਦੇ ਮੁਕੱਦਮੇ ਜਿਹੜੇ ਆ ਉਹ ਸਾਰੇ ਇਹਦੇ ਕੋਲ ਹੱਲ ਹੋਣ ਦੀ ਉਮੀਦ ਆ।